ਇਹ ਮੇਰਾ ਆਹ ਵੀਰਾ ਕਹਿੰਦਾ ਮੈਨੂੰ, ਕਹਿੰਦਾ ਵੀ ਅਸੀਂ ਨਾ ਜਿਹੜਾ ਗੁੜ ਵਾਲਾ ਕੜਾਹਾ ਹੁੰਦਾ ਨਾ, ਜਿਹਦੇ ਚ ਗੁੜ ਬਣਦਾ ਆ, ਉਹਦੇ ਵਿੱਚ ਕਹਿੰਦਾ ਅਸੀਂ ਜਾਂਦੇ ਆ ਇਸ ਵੇਲੇ ਵੀ ਹਜੇ ਵੀ।
ਜ਼ਮੀਰ ਲੋਕਾਂ ਦੀ ਹੈਗੀ ਆ, ਉਹਨਾਂ ਲੋਕਾਂ ਦੀ ਜ਼ਮੀਰ ਵੀ ਹੈਗੀ ਆ, ਭਾਵੇਂ ਉਹ ਘਰ ਗਰੀਬ ਦਾ ਸੀ।
ਵਾਹਿਗੁਰੂ।
ਅਸੀਂ ਉਹਨਾਂ ਦਾ ਕੋਟਨ ਕੋਟਨ ਧੰਨਵਾਦ ਇਹਨਾਂ ਵੀਰਾਂ ਦਾ ਵੀ ਕਰਦੇ ਆ, ਜਿਨ੍ਹਾਂ ਨੇ ਇਹ ਚੀਜ਼ਾਂ ਨੇ ਕੋਲ ਜਾ ਕੇ ਵੇਖਿਆ ਹੋਵੇਗਾ।
ਮਤਲਬ 30 ਕਿੱਲੇ ਥਾਂ ਖਰਾਬ ਹੋਇਆ ਦਰਿਆਓਂ ਪਾਰ, ਦਰਿਆ ਮਸੂਰ।
ਦਰਿਆ ਮਸੂਰ ਨਾ?
ਹਾਂਜੀ, ਚੌਂਕੀ।
ਜੀ ਜੀ, ਪਾਣੀ ਉਤਰਿਆ ਹਜੇ ਕਿ ਨਹੀਂ ਉਤਰਿਆ?
ਪਾਣੀ ਉਤਰ ਗਿਆ, ਪਰ ਸਾਰੀ ਬਰਬਾਦ ਹੋ ਗਈ।
ਫਸਲ ਸਾਰੀ?
ਹਾਂ ਜੀ, ਅਸੀਂ ਛੋਟੇ ਭਰਾ ਸੀ, ਤੁਹਾਡੇ ਨਾਲ ਖੜੇ ਆ।
ਵਾਹ।
ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਹੈ ਕਿ ਪੰਜਾਬ, ਹਿਮਾਚਲ ਦੋਨੋਂ ਭਰਾ ਭਰਾ।
ਤੇ ਇਹ
ਅਸੀਂ ਛੋਟੇ ਭਰਾ, ਤੁਸੀਂ ਵੱਡੇ ਭਰਾ।
ਇਹ ਸੇਵਾ ਦਾ ਫਲ ਤੁਹਾਨੂੰ ਹੁਣ ਤੇ ਨਹੀਂ ਜਾਪਦਾ, ਕੁਝ ਸਮੇਂ ਬਾਅਦ ਤੁਹਾਨੂੰ ਜਿਹੜੇ ਉਹਨਾਂ ਮਾਵਾਂ ਦੀਆਂ 95 95 ਬਜ਼ੁਰਗਾਂ ਦੀਆਂ ਅਸੀਸਾਂ ਤੁਹਾਨੂੰ ਲੱਗਣੀਆਂ ਨੇ ਨਾ, ਉਹਨਾਂ ਦੇ ਤੁਹਾਨੂੰ ਪੀੜ੍ਹੀਆਂ ਦੇ ਪੀੜ੍ਹੀਆਂ ਤਰਨੇ।
ਵਾਹਿਗੁਰੂ, ਵਾਹਿਗੁਰੂ।
ਹਾਂਜੀ।
ਆਹ ਗੱਡੀ ਦੇਖੋ, ਪਿੱਛੇ ਲਿਖਿਆ ਆ ਬਾਬਾ ਬਾਲਕ ਨਾਥ ਜੀ, ਹਿਮਾਚਲ ਪ੍ਰਦੇਸ਼। ਇਹ ਕਾਹਦੇ ਲਈ ਆਏ ਆ? ਦੇਖੋ ਭੈਣ ਮੇਰੀਏ, ਇਹ ਹਿਮਾਚਲ ਤੋਂ ਆਏ ਆ, ਕਹਿ ਰਹੇ ਆ ਵੀ ਪੰਜਾਬ ਸਾਡਾ ਵੱਡਾ ਭਾਈ ਆ, ਕਿੰਨੀ ਇੱਜ਼ਤ ਦੇ ਰਹੇ ਆ।
ਗੱਗੋਮਾਹਲ ਏਰੀਆ, ਚੜ੍ਹਪੁਰ, ਗਾਲਬ, ਕੋਟ, ਕੱਲੋਮਾਲ, ਧੂਰੀਆਂ, ਸਮਰਾ, ਭੰਡਾਲ, ਸਾਰੇ ਇਹ ਇਲਾਕੇ ਦੇ ਵਿੱਚ।
ਜੀ ਜੀ।
ਜਿਹੜੇ ਇਹ ਪਿੰਡ ਬਹੁਤ ਹੜ੍ਹ ਦੇ ਮਾਰ ਥੱਲੇ ਨੇ।
ਕੀ ਹਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ, ਤੁਹਾਡਾ ਭਰਾ Great Telecast ਚੈਨਲ ਤੋਂ, ਤੇ ਅੱਜ ਆਇਆ ਲੱਖੂਵਾਲ। ਅੱਜ ਇੱਧਰ ਪਾਣੀ ਦੀ ਬਹੁਤ ਜ਼ਿਆਦਾ ਮਾਰ ਹੋਈ ਆ, ਇਸ ਤੋਂ ਅਗਲੇ ਏਰੀਏ ਆ ਉਹ ਨਾ। ਤੇ ਇਸ ਜਗ੍ਹਾ ਦੇ ਉੱਤੇ ਜਿਹੜੀਆਂ ਵੀ ਸੰਗਤਾਂ ਆਉਂਦੀਆਂ, ਰਸਦ ਲੈ ਕੇ ਆਉਂਦੀਆਂ ਜਾਂ ਕੁਝ ਵੀ ਲੈ ਕੇ ਆਉਂਦੀਆਂ, ਇੱਧਰ ਦੀ ਆਉਂਦੀਆਂ, ਤਕਰੀਬਨ ਇਸੇ ਰਾਹ ਆਉਂਦੀਆਂ ਆ। ਤੇ ਇੱਥੇ ਇਹਨਾਂ ਨੇ ਇੱਕ ਡੰਪ ਵੀ ਬਣਾਇਆ ਆ ਲੰਗਰ ਹਾਲ ਦਾ, ਵੀ ਜਿਹੜੇ ਪਾਣੀ ਵਿੱਚ ਹੀ ਲੰਘ ਕੇ ਨਹੀਂ ਅੱਗੇ ਜਾ ਸਕਦੇ ਨਾ, ਉਹ ਇੱਥੇ ਇਹਨਾਂ ਨੂੰ ਦੇ ਦਿੰਦੇ ਆ ਤੇ ਇਹ ਫੇਰ ਪ੍ਰੋਵਾਈਡ ਕਰਾਉਂਦੇ ਉਹਨਾਂ ਤੱਕ। ਵੀਰੇ ਨੇ ਮੈਨੂੰ ਦੱਸਿਆ ਵੀ ਜਿਹੜਾ ਇਹ ਰਾਸ਼ਨ ਆ ਨਾ, ਇਹ ਹਰ ਘਰ ਤੱਕ ਕਿੱਦਾਂ ਪ੍ਰੋਵਾਈਡ ਕਰਾਉਂਦੇ, ਕਿਉਂਕਿ ਹਰ ਇੱਕ ਬੰਦਾ ਉੱਥੇ ਤੱਕ ਅਪਰੋਚ ਨਹੀਂ ਕਰ ਪਾਉਂਦਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆ। ਜਿਹੜੇ ਦੂਰੋਂ ਆਉਂਦੇ ਆ ਨਾ, ਤੇ ਉਹ ਕਿਸੇ ਵੇਲੇ ਵੀਰੇ ਹੁਣਾਂ ਨੂੰ ਇੱਥੇ ਦੇ ਦਿੰਦੇ। ਚਲੋ ਵੀਰੇ ਹੁਣਾਂ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਇੱਥੇ ਡੰਪ ਤੱਕ ਵੀ ਲੈ ਕੇ ਜਾਂਦੇ ਆ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਕੀ ਨਾਂ ਆਪਣਾ ਵੀਰੇ?
ਮੇਰਾ ਨਾਮ ਜਗਦੀਪ ਸਿੰਘ ਜੀ।
ਜਗਦੀਪ ਸਿੰਘ।
ਹਾਂਜੀ।
ਤੇ ਵੀਰਾ ਜੀ, ਦੱਸੋ ਮੈਨੂੰ ਇਸ ਏਰੀਆ ਦਾ ਵੀ ਇਸ ਵੇਲੇ ਕੀ ਹਾਲ ਹੈ ਇਸ ਏਰੀਆ ਦਾ?
ਇਹ ਵੀਰ ਜੀ, ਹੁਣ ਤਾਂ ਪਾਣੀ ਬਹੁਤ ਕਾਫੀ ਜਾਣੀ ਕਿ ਲੱਥ ਚੁੱਕਾ ਹੁਣ ਤੇ ਇੱਥੇ।
ਅੱਛਾ ਜੀ।
ਤੇ ਪਹਿਲਾਂ ਜਾਣੀ ਕਿ ਇੱਥੇ 4-4 ਫੁੱਟ ਪਾਣੀ ਸੀ ਆਹ ਰੋਡ ਦੇ ਰੋਡ ਦੇ ਉੱਪਰ ਵੀ ਪਾਣੀ ਸੀ, ਜਾਣੀ ਕਿ ਰੋਡ ਦੇ ਉੱਪਰ ਹੀ ਪਾਣੀ ਤੇ ਪੈਲੀਆਂ ਥੋੜ੍ਹੀਆਂ ਨੀਵੀਆਂ ਆ।
ਇਸ ਜਗ੍ਹਾ ਦੇ ਉੱਤੇ? ਜੀ।
ਹਾਂਜੀ, ਤੇ ਬਹੁਤ ਜ਼ਿਆਦਾ ਪਾਣੀ ਸੀ ਇੱਥੇ। ਤੇ ਫੇਰ ਅਸੀਂ ਇੱਥੇ ਆ ਉੱਚੀ ਜਗ੍ਹਾ, ਇਹ ਕਿ ਦਾਣਾ ਮੰਡੀ ਸੀ ਇੱਥੇ, ਇਹ ਦਾਣਾ ਮੰਡੀ ਦੇ ਵਿੱਚ ਦੀ ਰੋਡ ਲੰਘਿਆ ਆ।
ਇਹ ਜਗ੍ਹਾ ਦਾਣਾ ਮੰਡੀ ਹੈ?
ਹਾਂਜੀ, ਇਹ ਦਾਣਾ ਮੰਡੀ ਸੀ, ਇਹਦੇ ਵਿੱਚ ਦੀ ਰੋਡ ਲੰਘਿਆ ਆ।
ਜੀ ਜੀ।
ਹਾਂਜੀ, ਇਹ ਬਾਈਪਾਸ।
ਇੱਧਰਲੀ ਸਾਈਡ ਮੰਡੀ ਹੈ ਨਾ?
ਹਾਂਜੀ, ਇਹ ਸਾਰੀ ਮੰਡੀ ਹੀ ਆ, ਮੰਡੀ ਦੇ ਵਿੱਚ ਦੀ ਬਾਈਪਾਸ ਲੰਘਿਆ ਆ।
ਅੱਛਾ ਜੀ।
ਹਾਂਜੀ।
ਤੇ ਆਹ ਪਾਣੀ ਹਜੇ ਵੀ ਹੈਗਾ ਭਾਜੀ ਬਹੁਤ?
ਹਾਂਜੀ ਹਾਂਜੀ, ਪਾਣੀ ਤਾਂ ਅਜੇ ਵੀ ਬਹੁਤ ਆ ਜੀ, ਵੇਖੋ।
ਇਹ ਏਰੀਆ ਹਜੇ ਉੱਚਾ ਆ।
ਹਾਂਜੀ।
ਤੇ ਜਿਹੜੇ ਨੀਵੇਂ ਏਰੀਆ, ਉਹਨਾਂ ਦਾ ਕੀ ਹਾਲ ਹੈ?
ਨੀਵੇਂ ਏਰੀਆ 'ਚ ਤੇ ਭਾਜੀ ਇਸ ਵੇਲੇ ਪਾਣੀ ਘੱਟੋ ਘੱਟ ਨਹੀਂ ਤੇ 5-5 ਫੁੱਟ ਹੈਗਾ ਆ ਜੀ।
ਹਜੇ ਵੀ ਹੈਗਾ?
ਹਾਂਜੀ, ਅਜੇ ਵੀ ਹੈਗਾ।
ਕਿਹੜੇ ਪਿੰਡ ਆ ਭਾਜੀ ਜਿੱਧਰ ਪਾਣੀ
ਜੀ, ਇਹ ਇੱਧਰ ਲੱਖੂਵਾਲ ਹੋ ਗਿਆ।
ਅੱਛਾ ਜੀ।
ਤੇ ਇੱਧਰ ਹੋ ਗਿਆ ਦੂਜਾ ਨੰਗਲ ਸੋਹਲ।
ਅੱਛਾ ਜੀ।
ਹਾਂਜੀ, ਇੱਧਰ ਪਾਣੀ ਅਜੇ ਵੀ ਬਹੁਤ ਆ ਜੀ।
ਮੈਂ ਕਾਫੀ ਵੀਡੀਓ ਵੀਰੇ ਦੇਖੀਆਂ, ਜਿੱਦਾਂ ਨਾ ਉਹਨਾਂ ਵਿੱਚ ਇਹ ਵੀ ਕਿਹਾ ਗਿਆ ਆ ਵੀ ਜਿੱਦਾਂ ਇੱਕ ਕੱਲ੍ਹ ਹੀ ਇੱਕ ਵੀਡੀਓ ਮੈਂ ਦੇਖ ਰਿਹਾ ਸੀਗਾ ਵੀ ਕਾਫੀ ਜਿਹੜਾ ਸਮਾਨ ਸੀ ਨਾ, ਖਰਾਬ ਵੀ ਬਹੁਤ ਹੋ ਰਿਹਾ ਆ।
ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਭਾਜੀ ਸਮਾਨ ਖਰਾਬ ਹੋ ਰਿਹਾ ਆ।
ਕਿਉਂਕਿ ਸਮਾਨ ਲੋਕਾਂ ਨੇ ਘੱਟੋ ਘੱਟ ਸਾਲ ਸਾਲ ਦਾ ਰਾਸ਼ਨ ਜਮ੍ਹਾਂ ਕਰ ਲਿਆ ਆ ਘਰਾਂ 'ਚ।
ਸਾਲ ਸਾਲ ਦਾ?
ਹਾਂਜੀ, ਕੋਈ ਜੱਟ ਜ਼ਿਮੀਂਦਾਰ ਤੁਹਾਨੂੰ ਰੋਡ ਤੇ ਨਹੀਂ ਦਿਖੂਗਾ, ਉਹ ਆਪੋ ਆਪਣੇ ਘਰਾਂ ਦੇ ਵਿੱਚ ਆ। ਇਹ ਆ ਕਿ ਜਿੱਥੋਂ ਤੱਕ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਆ, ਉਹ ਤੇ ਡੰਗਰ ਵੀ ਆਪਣੇ ਆਪਣੇ ਰਿਸ਼ਤੇਦਾਰਾਂ ਕੋਲ ਲੈ ਗਏ ਆ, ਯਾਨੀ ਕਿ ਘਰ ਦੇ ਵਿੱਚ ਇੱਕ ਇੱਕ ਅੱਧਾ ਅੱਧਾ ਜੀ ਆ ਬਸ।
ਅੱਛਾ ਜੀ।
ਹਾਂਜੀ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕਿੱਦਾਂ? ਐਕਚੁਅਲ ਦੇ ਵਿੱਚ ਨਾ ਦੂਰ ਦੂਰ ਬੈਠੇ ਆ। ਦੇਖੋ ਹੁਣ ਹਿਮਾਚਲ ਤੋਂ ਗੱਡੀ ਆਈ ਆ ਬਾਬਾ ਬਾਲਕ ਨਾਥ ਜੀ ਤੋਂ। ਮੈਨੂੰ ਵੀ ਭੈਣ ਭਰਾ ਮੇਰੇ ਸਾਰੇ ਬਾਹਰੋਂ ਫੋਨ ਕਰਦੇ ਆ, ਆਪਣਾ YouTube channel ਆ ਵੀਰੇ, ਦੇਖੋ ਜਾ ਕੇ ਗਰਾਊਂਡ ਲੈਵਲ ਤੇ ਕਿਹੜੀ ਚੀਜ਼ ਦੀ ਲੋੜ ਆ। ਤੇ ਇੱਥੇ ਆ ਮੇਰਾ ਇੱਕ ਦੇਖੀ, ਇਹਨਾਂ ਨੇ ਮੈਨੂੰ ਦਿਖਾਇਆ ਇੱਕ, ਮੈਂ ਨਾਂ ਨਹੀਂ ਲਊਂਗਾ ਹੁਣ, ਆਪਾਂ ਕਿਸੇ ਦੀ ਇਨਸਲਟ ਕਿਉਂ ਕਰਨੀ ਆ, ਉਹ ਗੇੜੇ ਲਾਈ ਜਾਂਦੇ ਆ। ਇਹ ਬਾਈ ਕਹਿੰਦਾ 6-6, 7-7, ਸਾਲ ਸਾਲ ਦਾ ਰਾਸ਼ਨ ਉਹਨਾਂ ਦੇ ਘਰ ਪਿਆ ਆ, ਜਦ ਕਿ ਉੱਥੇ ਪਾਣੀ ਵੀ ਪੂਰਾ ਆ, ਪਾਣੀ ਵੀ ਨਹੀਂ ਹੈਗਾ ਉੱਥੇ, ਖੁਸ਼ਕ, ਮਤਲਬ ਕਿ ਵਧੀਆ ਜਗ੍ਹਾ ਤੋਂ ਆਏ ਆ ਉਹ। ਫਿਰ ਇਦਾਂ ਜਦੋਂ ਹੋ ਰਹੀ ਆ ਤੇ ਫਿਰ ਇਹਨੂੰ
ਜਿੱਥੇ ਲੋੜ ਆ ਉੱਥੇ ਆਪਾਂ ਨੂੰ ਜਾਣਾ ਚਾਹੀਦਾ। ਅਗਲੇ ਬੰਨੇ ਜਿਸ ਤਰ੍ਹਾਂ ਰਮਦਾਸ ਹੋ ਗਿਆ, ਜੱਟੇ ਪਛੀਏ, ਘੋਨੇਵਾਲ, ਉੱਧਰ ਲੋੜ ਆ, ਜਿਸ ਤਰ੍ਹਾਂ ਘਰ ਵੀ ਲੋਕਾਂ ਦੇ ਰੁੜ੍ਹ ਗਏ, ਭੁੱਖੇ ਬੈਠੇ ਆ।
ਜੀ ਭਾਜੀ। ਭਾਜੀ, ਬਹੁਤ ਬੁਰਾ ਹਾਲ ਆ ਭਾਜੀ ਉੱਧਰ।
ਇੱਥੇ ਤਾਂ ਕੋਈ ਗੱਲ ਹੀ ਨਹੀਂ, ਇੱਥੇ ਇੰਨਾ ਪਾਣੀ ਨਹੀਂ ਆਇਆ ਹੈਗਾ।
ਤੇ ਇਹਨਾਂ ਨੂੰ ਵੀ ਇਹ ਚਾਹੀਦਾ ਵੀ ਇਦਾਂ ਨਾ ਕਰਨ।
ਹਾਂਜੀ, ਇੱਥੇ ਤਾਂ ਬਹੁਤ ਰਾਸ਼ਨ ਜਿਹੜਾ ਵੀ ਮਗਰੋਂ ਦੂਰੋਂ ਆਉਂਦੇ ਆ, ਉਹ ਇੱਥੇ ਸੜਕ ਤੇ ਦੇ ਕੇ ਚਲੇ ਜਾਂਦੇ ਆ।
ਇਸੇ ਜਗ੍ਹਾ ਤੇ ਦੇ ਕੇ ਚਲੇ ਜਾਂਦੇ ਨਾ। ਤੇ ਗਾਂਹ ਤੱਕ ਨਹੀਂ ਜਾਂਦੇ।
ਗਾੜੀ ਜਾਂਦਾ ਕੋਈ ਨਹੀਂਗਾ ਪਾਣੀ ਦੇ ਕਰਕੇ।
ਤੇ ਬਾਕੀ ਜਿੰਨੇ ਮੇਰੇ ਭੈਣ ਭਰਾ ਸੁਣਦੇ ਵੀ ਪਏ ਨਾ, ਇੰਡੀਆ ਤੋਂ ਸੁਣਦੇ ਜਾਂ ਇੰਡੀਆ ਦੇ ਬਾਹਰੋਂ ਵੀ ਸੁਣਦੇ ਆ। ਆਹ ਕਿਹੜਾ ਪਿੰਡ ਆ ਇਹ, ਕਿਹੜਾ ਏਰੀਆ? ਗੱਗੋਮਾਲ ਖੜਾ ਮੈਂ ਨਾ। ਤੇ ਆਹ ਦੇਖੋ ਪਿੰਡ ਵਾਲੇ, ਇੱਥੇ ਏਰੀਆ ਵਾਲੇ ਲੋਕਲ ਇਹੀ ਕਹਿੰਦੇ ਵੀ ਜਦੋਂ ਵੀ ਤੁਸੀਂ ਇੱਥੇ ਆਉਂਦੇ ਆ ਨਾ, ਲੋਕਲ ਕਿਸੇ ਬੰਦੇ ਦੀ ਅਪਰੋਚ ਕਰਕੇ ਉਹਨੂੰ ਉਸ ਜਗ੍ਹਾ ਤੇ ਲੈ ਕੇ ਜਾਓ ਜਿੱਥੇ ਪਾਣੀ ਬਹੁਤ ਆ। ਆਹ ਮੇਰਾ ਭਰਾ ਕਹਿੰਦਾ, ਇਹ ਮੇਰਾ ਆਹ ਵੀਰਾ ਕਹਿੰਦਾ ਮੈਨੂੰ, ਕਹਿੰਦਾ ਵੀ ਅਸੀਂ ਨਾ ਜਿਹੜਾ ਗੁੜ ਵਾਲਾ ਕੜਾਹਾ ਹੁੰਦਾ ਨਾ, ਜਿਹਦੇ 'ਚ ਗੁੜ ਬਣਦਾ ਆ, ਉਹਦੇ ਵਿੱਚ ਕਹਿੰਦਾ ਅਸੀਂ ਜਾਂਦੇ ਆ ਇਸ ਵੇਲੇ ਵੀ ਹਜੇ ਵੀ ਇੰਨਾ। ਵੀਰੇ, ਕੀ ਕਿੱਦਾਂ ਕਿੱਦਾਂ ਹੋਈ, ਦੱਸਿਓ ਤੁਸੀਂ ਵੀ ਮਾੜਾ ਜਿਹਾ।
ਉੱਥੇ ਪਾਣੀ ਹੈ, ਬਲਕਿ ਜ਼ਿਆਦਾ ਨੀਵੇਂ ਥਾਂ ਸਾਡੇ।
ਜੀ।
ਉੱਥੇ ਹਜੇ 15 ਦਿਨ ਹੋ ਗਏ, ਹਜੇ ਤੱਕ ਪਾਣੀ ਉਤਰਾ ਹੀ ਆ।
ਗਲ ਗਲ ਪਾਣੀ ਹਜੇ।
ਘਰ ਵੀ ਨਹੀਂ ਗਏ ਉਦੋਂ ਦੇ।
ਅਸੀਂ ਉਦੋਂ ਦੇ ਬਾਹਰ ਸੇਵਾ ਕਰਦੇ
ਇਹ ਨਾ ਇੱਥੇ ਡੰਪ ਦੇ ਉੱਤੇ ਸੇਵਾ ਕਰਾ ਰਹੇ ਆ, ਜਿੰਨੇ ਵੀ ਕਹਿ ਲਓ ਬਈ ਜਿਹੜੇ ਹੜ੍ਹ ਦੇ ਪੀੜਤ ਆ, ਉਹਨਾਂ ਦੀ ਸੇਵਾ ਕਰ ਰਹੇ ਆ। ਕਿੱਡਾ ਵੱਡਾ ਜਿਗਰਾ ਪ੍ਰਮਾਤਮਾ ਨੇ।
ਕੱਪੜੇ ਵੰਡਣ ਡਏ ਵੀਰ ਜੀ, ਪਸੰਦ ਹੀ ਨਹੀਂ ਆਉਂਦੇ ਇਹਨਾਂ ਨੂੰ।
ਵਾਹਿਗੁਰੂ, ਵਾਹਿਗੁਰੂ। ਪਹਿਲਾਂ ਤਾਂ ਨਾ ਪ੍ਰਮਾਤਮਾ ਇਦਾਂ ਦੀ ਆਫਤ ਕਿਸੇ ਤੇ ਲੈ ਕੇ ਹੀ ਨਾ ਆਵੇ, ਹੈਨਾ। ਤੇ ਆਜੋ ਦੇਖੀਏ ਉਧਰ ਵੀ ਜਾ ਕੇ, ਆਜੋ। ਗੱਗੋਮਾਲ ਦਾ ਜਿਹੜਾ ਕੈਂਪ ਆ ਨਾ, ਇਸ ਜਗ੍ਹਾ ਤੇ ਲਾਇਆ ਵੀ ਜਿਹੜੇ, ਸਤਿ ਸ਼੍ਰੀ ਅਕਾਲ ਜੀ, ਜਿਹੜੇ ਗਾਂਹ ਨਹੀਂ ਜਾ ਸਕਦੇ ਉਹ ਇਸ ਜਗ੍ਹਾ ਦੇ ਉੱਤੇ ਆ ਕੇ ਰਾਸ਼ਨ ਦਿੰਦੇ। ਤੇ ਇਹ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਇਹ ਸਾਰੇ ਪ੍ਰੋਵਾਈਡ ਕਰਾਉਂਦੇ, ਉੱਥੇ ਤੱਕ ਲੈ ਜਾਂਦੇ ਆ। ਇਹਨਾਂ ਤੋਂ ਵੀ ਆਪਾਂ ਪੁੱਛਦੇ ਆ ਵੀ ਜਿਹੜਾ ਰਾਸ਼ਨ ਆਉਂਦਾ ਆ, ਉਹ ਸਹੀ ਜਗ੍ਹਾ ਪਹੁੰਚਦਾ ਕਿ ਨਹੀਂ ਪਹੁੰਚਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਸਾਡਾ ਕੈਂਪ ਲੱਗਾ ਆ ਇਹ ਸਾਡੇ ਬਾਪੂ ਡੱਲੇਵਾਲ ਜੀ ਦਾ ਆ।
ਜੀ, ਆ ਜਾ। ਜੀ ਜੀ।
ਸਿੱਧੂਪੁਰ ਪਾਰਟੀ ਹੈ ਸਾਡੀ ਜੀ।
ਜੀ ਜੀ।
ਜਿੰਨੇ ਵੀਰ ਹਰਿਆਣੇ ਤੋਂ, ਹਿਮਾਚਲ ਤੋਂ, ਕੇਰਲਾ ਤੋਂ, ਯੂਪੀ ਤੋਂ ਆ ਰਹੇ ਨੇ, ਉਹ ਇੱਥੇ ਅਸੀਂ ਡੰਪ ਕਰਦੇ ਆ ਮਾਲ, ਉਹਨਾਂ ਨੂੰ ਇੱਕ ਕਿੱਟ ਬਣਾ ਕੇ 20 ਕਿਲੋ ਦੀ ਅਸੀਂ ਘਰ ਘਰ ਦੇਣ ਜਾਂਦੇ ਨੇ।
ਜੀ ਜੀ। ਜੀ।
ਕਿਉਂਕਿ ਸਹੀ ਟਿਕਾਣੇ ਤੇ ਜਾਵੇ ਤੇ ਸਹੀ ਮਾਇਨੇ ਤੇ ਜਾਵੇ, ਜਿਸ ਤਰ੍ਹਾਂ ਤੁਸੀਂ ਮੇਰੇ ਵੀਰ ਜੀ।
ਨਹੀਂ, ਜਿਹਨੂੰ ਲੋੜ ਆ ਲਵੋ।
ਉਹ ਲਓ।
ਲਵੋ।
ਹੁਣ ਵੇਖੋ ਸਾਡੇ ਕੋਲ ਆ ਆਲੂ ਹੀ।
ਆਹ ਦੇਖੋ, ਆਹ ਦੇਖੋ, ਆਹ ਮੈਂ ਤਾਂ ਤੁਹਾਡੀ ਮੈਂ ਗੱਲ ਕੱਟਣ ਲੱਗਾ। ਇਹ ਬਾਬਾ ਬਾਲਕ ਨਾਥ ਜੀ ਮੰਦਿਰ ਹਿਮਾਚਲ ਪ੍ਰਦੇਸ਼ ਆ, ਇਹ ਉੱਥੋਂ ਆ ਰਹੇ ਆ। ਇਹ ਹੁਣ ਆਹ ਗੱਡੀ ਆ ਕੇ ਖੜ੍ਹੀ ਕੀਤੀ ਇਹਨਾਂ ਨੇ ਆ ਕੇ। ਇਹਨਾਂ ਨੂੰ ਨਹੀਂ ਪਤਾ ਕਿੱਥੇ ਦੇਣਾ, ਕੀ ਦੇਣਾ। ਵੀਰੇ ਹੁਣਾਂ ਨੇ ਸਹੀ ਗਾਈਡ ਕੀਤਾ ਆ ਕੇ ਵੀ ਤੁਸੀਂ ਵੇਟ ਕਰ ਲਓ ਹਜੇ, ਵੀ ਜਦੋਂ ਭਾਜੀ ਲੋੜ ਹੋਈ ਤੁਹਾਨੂੰ ਦੱਸ ਦੇਣ, ਤੁਸੀਂ ਰੁਕ ਸਕਦੇ? ਮੈਂ ਕਿਹਾ ਅਸੀਂ ਰੁਕ ਸਕਦੇ ਹਾਂ। ਦੇਖੋ, ਇਹ ਤਾਂ ਹੋਈ ਸਹੀ ਗੱਲ, ਆਪਾਂ ਸਹੀ ਗਾਈਡ ਕਰਦੇ ਹਾਂ। ਤੇ ਜੇ ਅਸੀਂ ਉਦਾਂ ਹੀ ਕਹੀਏ ਸਾਨੂੰ ਮਿਲਦਾ ਹੀ ਕੁਝ ਨਹੀਂ, ਫੇਰ ਤਾਂ ਫਿਰ ਗਲਤ ਹੋ ਗਿਆ ਨਾ ਉਹ।
ਇੱਥੇ ਜੀ ਐਵੇਂ ਝੂਠ ਲੋਕ ਮਾਰਦੇ ਨੇ, ਜਿਹੜੇ ਸਾਰੇ ਆਉਂਦੇ ਹਰਿਆਣੇ ਤੋਂ ਮੇਰੇ ਵੀਰ, ਮੈਂ ਉਹਨਾਂ ਦੇ ਨਾਲ 7 ਦਿਨ ਤੋਂ ਸੇਵਾ ਕਰਨ ਡਿਆ।
ਇਸੇ ਜਗ੍ਹਾ ਤੇ?
ਇੱਥੇ।
ਆਪਣਾ ਪਿੰਡ ਕਿਹੜਾ?
ਪਿੰਡ ਗੱਗੋਮਾਹਲ ਹੈ, ਮੈਂ ਹਰਨੇਕ ਸਿੰਘ ਪ੍ਰਧਾਨ ਸਿੱਧੂਪੁਰ।
ਅੱਛਾ ਜੀ, ਅੱਛਾ ਜੀ।
ਇਸ ਕਰਕੇ ਮੈਨੂੰ ਤਾਂ ਘਲਾਉਂਦੇ ਨੇ, ਮੈਨੂੰ ਇਹਨਾਂ ਰਾਵਾਂ ਦਾ ਪਤਾ ਆ, ਮੈਨੂੰ ਇਹਨਾਂ ਪਿੰਡਾਂ ਦਾ ਪਤਾ, ਕਿਉਂਕਿ ਜਿਹੜੇ ਵੀਰ ਬਾਹਰੋਂ ਆਉਂਦੇ ਕਿਤੇ ਉਹ ਉਹਨਾਂ ਦੀ ਦੁਰਘਟਨਾ ਨਾਲ ਕੋਈ ਐਕਸੀਡੈਂਟ ਨਾ ਇਹੋ ਜਿਹਾ ਹੋ ਜਾਏ।
ਚਲੋ, ਪ੍ਰਮਾਤਮਾ ਏਦਾਂ
ਤੇ ਇਹੋ ਜਿਹਾ ਮਤਲਬ ਮਾਵਾਂ ਨੇ ਘਰ ਸਾਰਿਆਂ ਨੇ, ਮਾਂ ਪਿਓ ਨੇ ਆਪਣੇ ਤੋਂ ਤਿਲ ਫੁੱਲ ਚ ਹਿੱਸਾ ਦੇ ਦੇ ਕੇ ਘਲਾਏ ਨੇ।
ਜੀ ਭਾਜੀ, ਜੀ ਭਾਜੀ।
ਤੇ ਉਹਨਾਂ ਵੀਰਾਂ ਨੂੰ ਮੈਸੇਜ ਆ ਸਾਡਾ, ਜੀ। ਤੁਸੀਂ ਆਉਂਦੇ ਜੇ, ਜਿਸ ਤਰ੍ਹਾਂ ਇਹ ਡੈਂਪ ਲੱਗੇ ਨੇ, ਬਾਪੂ ਡੱਲੇਵਾਲ ਜੀ ਦਾ, ਭਾਈ ਕਰਮਜੀਤ ਸਿੰਘ ਜੀ ਨੰਗਲੀ ਦਾ, ਉਹਨਾਂ ਦੇ ਗੱਗੋਮਾਹਲ ਵਿੱਚ ਪਿੰਡ ਦੇ ਵਿੱਚ ਆਓ, ਤੁਹਾਨੂੰ ਅਸੀਂ ਕਿੱਟਾਂ ਬਣਾ ਕੇ ਦੇਵਾਂਗੇ, ਆਪਣੇ ਹੱਥੀਂ ਵੰਡ ਕੇ ਆਓ ਸੰਗਤ ਨੂੰ।
ਜੀ, ਜੀ। ਜੀ, ਜੀ। ਕਿਆ ਬਾਤ ਹੈ, ਕਿਆ ਬਾਤ।
ਤੇ ਇਸ ਕਰਕੇ ਸਾਡੇ ਕੋਲ ਜਲ ਪਾਣੀ ਦੀ ਸੇਵਾ ਜੋ ਵੀ ਹੁੰਦੀ ਆ, ਅਸੀਂ ਵੀਰਾਂ ਨੂੰ ਆਉਂਦੇ ਜਾਂਦੇ ਆ। ਜਿਸ ਤਰ੍ਹਾਂ ਤੁਸੀਂ ਵੀਰ ਜੀ ਆਏ ਜੇ, ਤੁਸੀਂ ਸਾਡੇ ਦੁੱਖ ਨਾਲ ਖਲੋਤੇ ਜੇ, ਅਸੀਂ ਤੁਹਾਡਾ ਵੀਰ ਜੀ ਦਿਲੋਂ ਧੰਨਵਾਦ ਕਰਾਂਗੇ।
ਜੀ ਭਾਈ।
ਇਹ ਨਹੀਂ ਅਸੀਂ ਹੋਵਾਂਗੇ ਜੇ ਤੁਸੀਂ ਇੱਧਰ ਨੂੰ ਭੱਜੋ, ਕਿਉਂਕਿ ਸਾਨੂੰ ਅੱਜ ਲੋੜ ਆ ਹਰ ਭਰਾ ਭੈਣ ਨਾਲ ਖਲੋਣ ਦੀ।
ਵਾਹਿਗੁਰੂ।
ਉਹਨਾਂ ਵੀਰਾਂ ਨੂੰ ਦਈਏ ਜਿਹੜੇ ਇਸ ਟਾਈਮ ਤੇ ਜਿਸ ਤਰ੍ਹਾਂ ਇਹ ਪਾਣੀ ਦੇ ਵਿੱਚ ਵੀਰ ਕੋਠਿਆਂ ਤੇ ਚੜ੍ਹ ਕੇ ਖਲੋਤੇ ਨੇ। ਮੇਰੇ ਵੀਰ ਜੀ, ਚਾੜਪੁਰ ਦਾ ਏਰੀਆ ਸਾਡੇ ਵਿੱਚ।
ਕਿਹੜਾ?
ਚਾੜਪੁਰ ਜੀ।
ਚਾੜਪੁਰ।
ਚਾੜਪੁਰ।
ਅੱਛਾ ਜੀ।
ਗੱਗੋਮਾਹਲ ਏਰੀਆ, ਚਾੜਪੁਰ, ਗਾਲਬ, ਕੋਟ, ਕੱਲੋਮਾਲ, ਧੂਰੀਆਂ, ਸਮਰਾ, ਭੰਡਾਲ, ਸਾਰੇ ਇਹ ਇਲਾਕੇ ਦੇ ਵਿੱਚ।
ਜੀ, ਜੀ।
ਜਿਹੜੇ ਇਹ ਪਿੰਡ ਬਹੁਤ ਹੜ੍ਹ ਦੇ ਮਾਰ ਥੱਲੇ ਨੇ।
ਜੀ, ਜੀ, ਜੀ।
ਵੀਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੈ। ਕਿਸੇ ਦਾ 30 ਕਿੱਲੇ ਮਰੇ, ਕਿਸੇ ਦੇ 5 ਕਿੱਲੇ ਮਰੇ, ਕਿਸੇ ਦੇ 2 ਕਿੱਲੇ ਮਰੇ, ਕਿਸੇ ਦਾ ਕਿੱਲਾ ਮਰਿਆ।
ਜੀ, ਜੀ।
ਅਸੀਂ ਸਰਕਾਰ ਗਾੜੀ ਵੀ ਬੇਨਤੀ ਕਰਾਂਗੇ, ਪਟਵਾਰੀ, ਤਹਿਸੀਲਦਾਰ ਔਰ ਗਰਦੌਰਾਂ ਗਾੜੀ ਵੀ, ਸਹੀ ਮਾਇਨੇ ਤੇ ਪੈਲੀਆਂ ਜਿਹਨਾਂ ਠੇਕੇ ਤੇ ਲਈਆਂ, ਉਹਨਾਂ ਨੂੰ ਠੇਕਾ, ਉਹਨਾਂ ਨੂੰ ਮੁਆਵਜ਼ਾ ਜੋ ਵੀ ਮਿਲਣਾ, ਉਹਨਾਂ ਵੀਰਾਂ ਨੂੰ ਮਿਲੇ।
ਜੀ, ਜੀ। ਜੀ, ਜੀ। ਜਿੱਦਾਂ ਹੁਣ ਆਹ ਵੀਰ ਜੀ ਹੁਣੀ ਦੱਸ ਰਹੇ ਸੀਗੇ।
ਹਾਂਜੀ।
ਵੀਰੇ, ਕਿੰਨੇ ਕਿੱਲੇ ਸੀ ਆਪਣੇ?
30 ਕਿੱਲੇ ਥਾਂ, ਮਤਲਬ 30 ਕਿੱਲੇ ਥਾਂ ਖਰਾਬ ਹੋਇਆ ਦਰਿਆਓਂ ਪਾਰ, ਦਰਿਆ ਮਸੂਰ।
ਦਰਿਆ ਮਸੂਰ ਨਾ?
ਹਾਂਜੀ, ਚੌਂਕੀ।
ਜੀ, ਜੀ। ਪਾਣੀ ਉਤਰਿਆ ਹਜੇ ਕਿ ਨਹੀਂ ਉਤਰਿਆ?
ਪਾਣੀ ਉਤਰ ਗਿਆ, ਪਰ ਸਾਰੀ ਬਰਬਾਦ ਹੋ ਗਈ।
ਫਸਲ ਸਾਰੀ? ਵਾਹਿਗੁਰੂ, ਵਾਹਿਗੁਰੂ। ਠੇਕੇ ਤੇ ਸੀ ਜਾਂ ਆਪਣੀ ਸੀ?
ਨਹੀਂ, ਆਪਣੀ ਸੀ, ਚਾਚੇ।
ਆਪਣੀ ਸੀ। ਠੇਕੇ ਤੇ ਪੈਲੀ ਲਈ ਸੀ?
ਨਹੀਂ, ਠੇਕੇ ਤੇ, ਚਾਚੇ ਤਾਏ ਦੇ ਸਾਰੇ।
30 ਦੇ 30 ਕਿੱਲੇ ਨਾ ਬਿਲਕੁਲ, ਬਿਲਕੁਲ ਵਾਹਿਗੁਰੂ ਪ੍ਰਮਾਤਮਾ ਭਲਾ ਕਰੇ ਭਰਾ।
ਬਿਲਕੁਲ ਜ਼ੀਰੋ ਹੋ ਗਿਆ, ਵੇਖ ਸਕਦੇ ਹੋ।
ਤੇ
18 ਕਿੱਲੇ ਆਪਣੇ ਹਾਈਵੇ ਰੋਡ ਤੇ।
ਜੀ, ਜੀ।
ਆਪਣੇ ਰੋਡ ਆ।
ਤੇ ਜਦੋਂ ਪਾਣੀ ਉਤਰਦੇ ਆ, ਬਿਲਕੁਲ ਸਾਰਿਆਂ ਨੂੰ ਪਤਾ ਲੱਗ ਜਾਣਾ ਆ, ਤੇ ਉਸ ਵੇਲੇ ਲੋੜ ਪੈਣੀ ਆ ਟਰੈਕਟਰਾਂ ਦੀ ਕਰਾਉਣ ਲਈ। ਜਿਹੜਾ ਰੇਤਾ ਬਹੁਤ ਦਰਿਆ ਦਾ ਜਿਹੜਾ ਆਪਣੇ ਪੈਲੀਆਂ ਦੇ ਵਿੱਚ ਆ ਚੁੱਕਾ ਆ, ਉਹਨੂੰ ਕਰਾਉਣ ਲਈ ਡੀਜ਼ਲ ਦੀ ਵੀ ਲੋੜ ਪੈਣੀ ਆ, ਟਰੈਕਟਰਾਂ ਦੀ ਵੀ ਲੋੜ ਪੈਣੀ ਆ, JCB ਮਸ਼ੀਨਾਂ ਦੀ ਵੀ ਲੋੜ ਪੈਣੀ ਆ। ਔਰ ਸਭ ਤੋਂ ਵੱਡੀ ਗੱਲ ਆ ਵੀ ਆਪਣੇ ਜਿਹੜੇ ਕੰਮ ਕਰਨ ਵਾਲੇ ਭਰਾ ਆ, ਉਹਨਾਂ ਦੀ ਬਹੁਤ ਜ਼ਿਆਦਾ ਯੰਗ ਬਲੱਡ ਦੀ ਲੋੜ ਪੈਣੀ ਆ।
ਪਰ ਨਹੀਂ, ਆਹ ਤੁਸੀਂ ਵੇਖੋ, ਆਹ ਚੰਗਾ ਲੱਗਦਾ ਹੈ ਕੋਈ? ਕੋਈ ਵੇਖੂਗਾ ਤੇ ਇਹ ਕੀ, ਇਹ ਲੁੱਟ ਹੀ ਆ ਇੱਕ ਹਿਸਾਬ ਦੀ।
ਬਾਪੂ
ਉਹ ਨਹੀਂ, ਉਹ
ਭਾਵੇਂ ਇਹਨਾਂ ਨੇ ਇੱਥੋਂ ਹੀ ਲਿਆ ਆ, ਭਾਵੇਂ ਤਿੰਨਾਂ ਜਣਿਆਂ ਦਾ, ਭਾਵੇਂ ਚੌਹਾਂ ਜਣਿਆਂ ਦਾ, ਪਰ ਕਿਸੇ ਨੇ ਵੇਖਿਆ ਤੇ ਨਹੀਂ।
ਇਹ ਰੋਜ਼ ਏਦਾਂ ਹੀ ਹੁੰਦੀ ਆ?
ਏਦਾਂ ਹੀ ਹੁੰਦੀ ਆ ਭਾਜੀ। ਅਜੇ ਇਹ ਸੜਕ ਤੇ ਬੈਠੇ ਆਂਦੇ ਆ ਕਿ ਸਾਨੂੰ ਮਿਲਦਾ ਕੁੱਖ ਨਹੀਂ।
ਵੇਖਿਓ ਇੱਥੇ ਲੈ ਜਾਂਦੇ ਆ, ਛੱਡ ਕੇ ਆਣ ਕੇ ਫੇਰ ਸੜਕ ਤੇ। ਇਹ ਤੈਨੂੰ ਪਤਾ ਲੰਗਰ ਲੰਘਦਾ ਇੱਥੋਂ ਵਾਧੂ।
ਵਾਹਿਗੁਰੂ। ਚਲੋ ਦੇਖੋ, ਜੇ ਲਿਜਾਣਾ ਵੀ ਆ ਤਾਂ ਆਪਣੇ ਹਿਸਾਬ ਨਾਲ ਲੈ ਜਾਓ।
ਭਾਈ ਜੈ ਬਾਬੇ ਦੀ। ਮੈਂ ਬਾਬਾ ਬਾਲਕ ਨਾਥ ਤੋਂ ਆਏ ਆ।
ਠੀਕ ਹੈ।
ਇੱਥੇ ਬੜਾ ਭਾਰੀ ਹਾੜ੍ਹ ਪਿਆ, ਉਹ ਵੀ ਤੁਸੀਂ ਵੀ ਸਾਡੇ ਭਰਾ ਹੀ ਹੈਗੇ।
ਹਾਂਜੀ, ਹਾਂਜੀ।
ਤੇ ਪੰਜਾਬ ਔਰ ਹਿਮਾਚਲ ਵਾਲੀ ਗੱਲ ਕੋਈ ਨਹੀਂ ਹੈਗੀ।
ਜੀ, ਜੀ।
ਅਸੀਂ ਤੇ ਸਮਝਦੇ ਹਾਂ ਕਿ ਪੰਜਾਬ ਔਰ ਹਿਮਾਚਲ ਜਿਹੜਾ ਹੈ, ਦੋਨੋਂ ਭਰਾ ਭਰਾ ਹੈ।
ਵਾਹ, ਕਿਆ ਬਾਤ।
ਆਫਤ ਜਿਹੜੀ ਹੈ ਨਾ, ਆਫਤ ਤਾਂ ਸਾਨੂੰ ਵੀ ਆਈ ਹੋਈ ਹੈ।
ਹਾਂਜੀ, ਹਾਂਜੀ।
ਜੀ, ਜੀ, ਜੀ।
ਹਿਮਾਚਲ ਚ ਵੀ ਨਾ ਬਹੁਤ ਆਫਤ ਆਈ ਹੋਈ ਹੈ।
ਜੀ, ਜੀ, ਜੀ।
ਲੋਕੀ ਮਰ ਗਏ, ਲੋਕਾਂ ਦੇ ਮਕਾਨ ਢਹਿ ਗਏ।
ਜੀ, ਜੀ।
ਪਰ ਪਤਾ ਗੱਲ ਕੀ ਹੈ? ਦਰਦ, ਇੱਕ ਦਰਦ ਹੁੰਦੀ ਹੈ ਭਰਾਵਾਂ ਭਰਾਵਾਂ ਦੀ।
ਹਾਂਜੀ।
ਇੱਕ ਬੜਾ ਭਰਾ ਹੈ, ਇੱਕ ਛੋਟਾ ਭਰਾ। ਅਸੀਂ ਛੋਟੇ ਭਰਾ ਹੈ ਤੁਹਾਡੇ।
ਹਾਂਜੀ।
ਵਾਹ।
ਹਿਮਾਚਲ ਵਾਲੇ। ਪੰਜਾਬ ਸਾਡਾ ਭਰਾ ਵੱਡਾ ਹੈ, ਨਾਲੋਂ ਵੱਡਾ ਹੈ।
ਹਿਮਾਚਲ, ਹਰਿਆਣਾ, ਕਿਸੇ ਨੇ ਕੋਈ ਘਾਟ ਨਹੀਂ ਛੱਡੀ।
ਪੈਸੇ ਨਾਲ ਲਾ ਲਓ ਤੁਸੀਂ, ਜੇ ਪੈਸੇ ਨਾਲ ਲਾ ਲਓ, ਉਦਾਂ ਲਾ ਲਓ, ਦਲੇਰ ਹੈ। ਜਿੱਥੇ ਕਿਸੇ ਨੂੰ ਲੋੜ ਹੋਈ।
ਰਾਸ਼ਨ ਆਇਆ ਕਿ ਇਹ ਸਾਰੇ ਪੰਜਾਬ 'ਚ ਵੰਡਿਆ ਜਾ ਸਕਦਾ ਸੀ ਇੰਨਾ ਰਾਸ਼ਨ, ਯੂਪੀ, ਹਰਿਆਣਾ।
ਚਲੋ, ਮੈਂ ਉਹੀ ਕਹਿੰਦਾ ਭਰਾ ਜੀ, ਉਹੀ ਗੱਲ ਕਰ ਰਿਹਾ ਮੈਂ।
ਰਾਜਸਥਾਨ ਤੋਂ ਵੀ ਗੱਡੀਆਂ ਆਈਆਂ।
ਮੈਂ ਉਹੀ ਗੱਲ ਕਰ ਰਿਹਾ।
ਯੂਪੀ ਤੋਂ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਹਰਿਆਣਾ, ਹਰ ਸਟੇਟ ਤੋਂ ਆ ਰਹੀ ਸੀ।
ਹਰੇਕ ਸਟੇਟ ਤੋਂ ਆ ਰਿਹਾ ਦਾਣਾ, ਹਰੇਕ ਤੋਂ।
ਕਿਉਂਕਿ ਪੰਜਾਬ ਹਰੇਕ ਸਟੇਟ ਨਾਲ ਖੜਦਾ ਆ। ਤੇ ਐਤਕੀਂ ਪੰਜਾਬ ਤੇ ਭੀੜ ਪਈ ਆ ਤੇ ਕਿਸੇ ਨੇ ਵੀ ਲੱਤ ਪਿਛਾਂਹ ਨਹੀਂ ਖਿੱਚੀ, ਹਰੇਕ ਨੇ ਸੇਵਾ।
ਭਾਜੀ, ਅਸੀਂ ਛੋਟੇ ਭਰਾ ਸੀ, ਤੁਹਾਡੇ ਨਾਲ ਖੜੇ ਆ।
ਵਾਹ।
ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਹੈ ਕਿ ਪੰਜਾਬ, ਹਿਮਾਚਲ ਦੋਨੋਂ ਭਰਾ ਭਰਾ।
ਤੇ ਇਹ
ਅਸੀਂ ਛੋਟੇ ਭਰਾ, ਤੁਸੀਂ ਵੱਡੇ ਭਰਾ, ਤੇ ਵੱਡੇ ਭਰਾ ਨੂੰ ਕੋਈ ਦਿੱਕਤ ਹੈ, ਕੋਈ ਤਕਲੀਫ ਹੈ, ਸਾਡਾ ਫਰਜ਼ ਬਣਦਾ ਹੈ ਕਿ ਵੱਡੇ ਭਰਾ ਦਾ ਵੀ ਆਪਣਾ
ਫਰਜ਼ ਨਿਭਾਇਆ ਵੀ।
ਬਹੁਤ, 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 ਬਹੁਤ ਵੱਡੀ ਗੱਲ ਹੈ ਜੀ।
ਇਹ ਮਾਨਵਤਾ ਹੈ ਸਾਡੀ।
ਚਲੋ, ਪਰਮਾਤਮਾ ਇਹ ਪਿਆਰ ਏਦਾਂ ਬਰਕਰਾਰ ਰੱਖੇ।
ਪਿਆਰ ਬਣਿਆ
ਪਰ ਜਿਹੜੀ ਇਹ ਆਫਤ ਆਈ ਨਾ, ਪਰਮਾਤਮਾ ਇਹ ਤੋਂ ਵੱਧ ਏਦਾਂ ਦਾ ਨਾ ਕੁਛ।
ਸਾਡੀ ਬਾਬਾ ਜੀ ਦੇ ਹਾਂਜੀ, ਹਾਂਜੀ।
ਉੱਤਰਾਖੰਡ, ਹਿਮਾਚਲ, ਪੰਜਾਬ, ਬਹੁਤ ਬੁਰਾ ਹਾਲ।
ਆਫਤ ਤਾਂ ਸਾਡੇ ਵੀ ਹਿਮਾਚਲ 'ਚ ਬੜੀ ਭਾਰੀ ਆਈ ਹੈ।
ਜੀ, ਜੀ।
ਪਰ ਸਾਡਾ ਹੀ ਹੈ।
ਹਿਮਾਚਲ ਵੀ ਸਾਡਾ ਹੀ ਆ। ਹਾਂ। ਉੱਤਰਾਖੰਡ ਵੀ ਸਾਰੇ ਸਾਡੇ ਆ।
ਆਫਤ ਤਾਂ ਵੀਰਾ ਜੀ ਦੋਨੋਂ ਭਰਾਵਾਂ ਨੂੰ ਹੀ ਹੈ।
ਬਿਲਕੁਲ, ਬਿਲਕੁਲ।
ਪਰ ਸਾਡਾ ਇਹ ਮਤਲਬ ਹੈ ਕਿ ਵੱਡੇ ਭਰਾ ਦਾ ਵੀ ਆਪਣਾ ਦੁੱਖ ਦੇਖਣਾ ਚਾਹੀਦਾ ਹੈ ਕਿ ਉਹਨੂੰ ਕਿਆ ਤਕਲੀਫ ਹੈ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਆਪਣਾ ਯੋਗਦਾਨ ਤੁਹਾਡੇ ਵਾਸਤੇ ਤੇ ਅਸੀਂ ਉਹ ਮਤਲਬ ਉਹ ਪਰਿਵਾਰ ਜਿਹੜੇ ਜ਼ਿਆਦਾ ਪ੍ਰਭਾਵਿਤ ਹੈ।
ਨਹੀਂ, ਨਹੀਂ, ਬਿਲਕੁਲ, ਬਿਲਕੁਲ, ਚਲੋ। ਜੀ, ਜੀ।
ਸਾਡੀ ਗੱਲ ਇਹ ਹੈ, ਅਸੀਂ ਦਾਣਾ ਦਾਣਾ ਇਕੱਠਾ ਕੀਤਾ ਹੋਇਆ।
ਹਾਂਜੀ,
ਹੈ ਨਾ ਜੀ, ਝੋਲੀ ਮੰਗ ਕੇ ਇਕੱਠਾ ਇਕੱਠਾ ਕੀਤਾ ਹੋਇਆ। ਅਸੀਂ ਸੁੱਟਣਾ ਨਹੀਂ ਹੈ। ਜਿੱਥੇ ਲੋੜ ਹੈ, ਇਹ ਤਾਂ ਤੁਹਾਨੂੰ ਪਤਾ ਹੈ ਕਿ ਕਿੱਥੇ ਲੋੜ ਹੈ, ਸਾਨੂੰ ਨਹੀਂ ਪਤਾ। ਤੇ ਅਸੀਂ ਸੜਕ ਤੇ ਜਾਂ ਸੁੱਟ ਜਾਈਏ, ਉਦਾਂ ਹੀ ਫੜਨਾ ਕੀ ਫਾਇਦਾ? ਜਿੱਦਾਂ ਇੱਥੇ ਕੱਪੜੇ ਪਏ ਆ, ਤੁਸੀਂ ਸਾਨੂੰ ਦਿਖਾਇਆ ਹੀ ਹੈ, ਹੈ ਨੀ, ਜਿਹਦੇ ਲੋੜ ਹੈਗੀ ਉਹ ਚੰਗੇ ਚੰਗੇ ਲੈ ਕੇ ਜਾਂਦਾ, ਬਾਕੀ ਸੁੱਟ ਜਾਂਦੇ ਆ।
ਤੇ ਇਸੇ ਕਰਕੇ ਹੁਣ ਰਾਤ ਇੱਥੇ ਰੁਕਾਂਗੇ, ਹੈ ਨਾ, ਤੇ ਤੁਹਾਡਾ ਸਾਰਿਆਂ ਦਾ ਬਹੁਤ ਸਹਿਯੋਗ ਮਿਲਿਆ।
ਤੁਹਾਡੇ ਕੋਲ ਆਇਆ, ਜਿੱਥੇ ਤੁਸੀਂ ਸੁਲਾ ਦੇਣਾ, ਅਸੀਂ ਸੋ ਜਾਣਾ।
ਵਾਹਿਗੁਰੂ।
ਠੀਕ ਹੈ।
ਨਹੀਂ, ਨਹੀਂ, ਸਹੀ ਆ, ਸਹੀ ਆ। ਤੇ
ਇੱਥੇ ਜਾਣੀ ਕਿ ਹਰਿਆਣੇ, ਰਾਜਸਥਾਨ, ਹਿਮਾਚਲ, ਯੂਪੀ ਤੋਂ ਬਹੁਤ ਰਾਸ਼ਨ ਆਇਆ ਇੱਥੇ। ਇੱਥੇ ਫਿਰ ਉਹ ਡੰਪ ਕਰਦੇ ਰਹੇ ਆ ਕਈ, ਇਹ ਹੀ ਕਿ ਸਮਾਨ ਇੱਥੇ ਲਾਹ ਜਾਂਦੇ ਰਹੇ ਆ। ਫਿਰ ਇੱਥੋਂ ਆਹ ਸਾਡੇ ਸਾਰੇ ਵੀਰ ਭਰਾ ਬੈਠੇ ਆ, ਇਹ ਫਿਰ ਇੱਥੇ ਸਾਰੀ ਸਾਰੀ ਦਿਹਾੜੀ ਲਾ ਕੇ ਤੇ ਫਿਰ ਇੱਥੇ ਲਿਫਾਫਿਆਂ ਦੇ ਵਿੱਚ ਉਹ ਸਮਾਨ, 5-5 ਕਿਲੋ ਆਟਾ, 2 ਕਿਲੋ ਖੰਡ, ਅੱਧਾ ਅੱਧਾ ਕਿਲੋ ਪੱਤੀ, ਨਾਲ ਤੇਲ ਦੀ ਬੋਤਲ, ਇਹ ਸਾਰੇ ਵੀਰ ਭਰਾ ਇੱਥੇ ਸੇਵਾ ਕਰਕੇ ਫਿਰ ਉਹ ਟਰਾਲੇ ਦੇ ਵਿੱਚ ਲੱਦ ਕੇ ਤੇ ਗਾਂਹ ਪਿੰਡਾਂ ਦੇ ਵਿੱਚ ਪਹੁੰਚਾਇਆ ਇੱਥੇ ਜੀ।
ਜੀ, ਕਿੱਟ ਪੂਰੀ ਰੈਡੀ ਕਰਕੇ ਭੇਜਦੀ ਆ ਨਾ ਇੱਥੋਂ।
ਹਾਂਜੀ। ਫਿਰ ਇੱਥੇ ਨਾਲ ਮੈਡੀਕਲ ਦੀਆਂ ਸਹੂਲਤਾਂ ਆਈਆਂ, ਉਹਨਾਂ ਨੇ ਵੀ ਆਪੋ ਆਪਣੀਆਂ ਕਿੱਟਾਂ ਬਣਾ ਕੇ ਲਿਆਂਦੀਆਂ ਨਾਲ, ਉਹ ਵੀ ਸਾਡੇ ਨਾਲ ਜਾਂਦੇ ਰਹੇ ਆ। ਹਾਂਜੀ, ਉਹਦੇ ਵਿੱਚ ਖਾਰਸ਼ ਵਾਲੀ ਟਿਊਬ ਹੋ ਗਈ ਤੇ ਮੱਛਰ ਵਾਲੀ ਹੋ ਗਈ, ਓਡੋਮੋਸ, ਨਾਲ ਸਾਬਣ, ਟੂਥਪੇਸਟਾਂ, ਸਭ ਕੁਝ ਦਿੱਤਾ ਗਿਆ ਨਾਲ। ਹਾਂਜੀ।
ਤੇ ਸਰਦਾਰ ਸਾਹਿਬ ਨੇ ਜਿਹੜੀ ਇੱਕ ਮੈਨੂੰ ਹੁਣੇ ਹੱਡ ਬੀਤੀ ਦੱਸੀ, ਹਕੀਕਤ ਦੱਸੀ, ਜਦੋਂ ਇਹ ਪਾਣੀ ਦੇ ਵਿੱਚ ਗਏ ਆ ਤੇ ਰਸਦ ਦੇ ਕੇ ਆਏ ਆ ਤੇ ਮੱਲੋ ਮੱਲੀ ਮਨ ਭਰਦਾ ਆ। ਤੇ ਮੈਂ ਇਹਨਾਂ ਦੇ ਮੂੰਹੋਂ ਸੁਣਦਾ। ਭਾਜੀ, ਕੀ ਗੱਲ ਹੋਈ ਸੀ?
ਜੀ, ਸਾਡੇ ਹਰਿਆਣੇ ਦੇ ਸਾਥੀ ਨਾਲ BSF ਦੇ ਜਵਾਨ, ਜਦੋਂ ਅਸੀਂ ਉਸ ਪਿੰਡ 'ਚ, ਨਗਰ 'ਚ ਗਏ ਆ ਪਾਣੀ ਦੇ ਵਿੱਚ ਲੰਘ ਕੇ ਤੇ ਅਸੀਂ ਉਸ ਚੀਜ਼ ਨੂੰ ਸਮਾਨ ਸਾਰੇ ਸੰਗਤ ਲਾਈਨਾਂ ਲੱਗੀਆਂ ਦੇ ਰਹੇ ਹਾਂ, ਤੇ ਜਦੋਂ ਉਹਨਾਂ ਸਮਾਨ ਵੀਰਾਂ ਨੂੰ ਦਿੱਤਾ ਤੇ ਇੱਕ ਬਜ਼ੁਰਗ ਰੌਲਾ ਪਾਇਆ।
ਜੀ,
ਅਸੀਂ ਕਿਹਾ, "ਬਾਪੂ, ਤੂੰ ਰੌਲਾ ਨਾ ਪਾ, ਤੈਨੂੰ ਕੀ ਚਾਹੀਦਾ?"
ਜੀ।
ਤੇ ਮੈਂ ਉਹਨੂੰ ਆਲੂਆਂ ਦਾ ਤੋੜਾ ਅੱਧਾ ਦਿੱਤਾ। ਆਂਹਦਾ, "ਮੈਂ ਉਹ ਚੀਜ਼ ਨਹੀਂ ਲੈਣੀ, ਜਿਹੜੀ ਲੋਕਾਂ ਨੂੰ ਤੁਸੀਂ ਜਿਸ ਤਰ੍ਹਾਂ ਦੇ ਰਹੇ, ਮੈਂ ਉਸ ਤਰ੍ਹਾਂ ਚੀਜ਼ ਲੈਣੀ ਆ।" ਵਾਹ। ਮੈਂ, "ਬਾਪੂ, ਤੈਨੂੰ ਕੀ ਚਾਹੀਦਾ?" ਆਂਹਦਾ, "ਜਿਸ ਤਰ੍ਹਾਂ ਲੋਕਾਂ ਨੂੰ ਤੂੰ 2-2 ਕਿਲੋ, 3-3 ਕਿਲੋ ਚੀਜ਼ ਦੇ ਰਿਹਾ ਨਾ ਪੁੱਤਰਾ, ਉਸ ਤਰ੍ਹਾਂ ਦੇ।" ਫਿਰ ਮੈਂ ਉਹਨੂੰ ਆਲੂਆਂ ਦਾ ਅੱਧਾ ਤੋੜਾ, ਅੱਧਾ ਤੋੜਾ ਮੈਂ ਗੰਢਿਆਂ ਦਾ, ਅੱਧਾ ਤੋੜਾ ਮੈਂ ਖੰਡ ਦਾ, ਹੋਰ ਡੱਬੀਆਂ, ਹੋਰ ਵਸਤੂ ਜਿਹੜੀਆਂ ਖਾਣ ਪੀਣ ਵਾਲੀਆਂ ਸੀ, ਜਿੰਨੀਆਂ ਚੀਜ਼ਾਂ ਰਸੋਈ ਦਾ ਸਮਾਨ ਜਿੰਨਾ ਸੀ, ਉਸ ਬਾਪੂ ਨੂੰ ਦਿੱਤਾ। ਤੇ ਭੁੱਬਾਂ ਮਾਰ ਮਾਰ ਕੇ ਮੈਨੂੰ ਆਂਹਦਾ, "ਪੁੱਤਰਾ, ਮੈਂ ਤੈਨੂੰ ਚਾਹ ਪਿਆ ਕੇ ਘੱਲਣੀ ਆ।"
ਵਾਹਿਗੁਰੂ, ਵਾਹਿਗੁਰੂ।
ਮੈਂ ਉਹਨੂੰ ਆਖਿਆ, "ਤੂੰ ਚਾਹ ਬਾਪੂ ਸਾਨੂੰ ਕੀ ਪਿਆਉਣੀ ਆ?" ਓਹੋ। ਉਹਦੀਆਂ ਤਿੰਨ ਮੱਝਾਂ ਮਰ ਗਈਆਂ, ਦੋ ਰੁੜ੍ਹ ਗਈਆਂ, ਉਹਦਾ ਮਕਾਨ ਢੱਠ ਗਏ।
ਘਰ ਨਾ ਬਹਿ ਕੇ ਟੀਵੀ ਤੇ ਗੱਲ ਕੁਛ ਹੋਰ ਹੈ, ਜਦੋਂ ਗਰਾਊਂਡ ਲੈਵਲ ਤੇ ਆਉਂਦੇ ਨਾ, ਤੇ ਫੇਰ ਪਤਾ ਲੱਗਦਾ ਵੀ ਕੀ ਹਾਲ ਆ।
95 ਸਾਲਾਂ ਦੀ ਮਾਤਾ, 95 ਸਾਲਾਂ ਦਾ ਬਜ਼ੁਰਗ, ਹਰਿਆਣੇ ਵਾਲਿਆਂ ਨੇ ਵੀਰਾਂ ਨੇ ਬੁੱਕਲ ਚ ਲਾਇਆ ਤੇ ਸਾਨੂੰ ਤਾਂ ਉਹਨੂੰ ਦਿਲਾਸਾ ਦੇ ਕੇ ਆਏ, "ਬਾਪੂ, ਜਿੱਦਾਂ ਤੇਰਾ ਪਾਣੀ ਲੱਥ ਜਾਏਗਾ, ਤੇਰਾ ਘਰ ਬੂਹਾ ਵੇਖ ਲਿਆ ਆ, ਉਦਾਂ ਤੇਰੇ ਅਸੀਂ ਘਰ ਵੀ ਬਣਾ ਕੇ ਜਾਵਾਂਗੇ।" ਸਾਨੂੰ ਰੋਣ ਆਉਂਦਾ ਆ, ਅਸੀਂ ਖੁਦ ਗੱਗੋਮਾਹਲ ਦੇ ਰਹਿਣ ਵਾਲੇ ਆ।
ਜੀ।
ਪਰ ਇਹ ਨਹੀਂ ਹੈਗਾ ਸਾਨੂੰ ਦੁੱਖ ਨਹੀਂ ਆ। ਅਸੀਂ ਉਹਨਾਂ ਨਾਲ ਜਾਂਦੇ ਵੀਰਾਂ ਦੇ, ਚੰਗੇ ਥਾਂ ਤੇ ਖੜੀਦਾ ਆ ਜਿੱਥੇ ਦੁੱਖ ਲੱਗਦਾ ਆ। ਇਹ ਸਾਨੂੰ ਜਦੋਂ ਇਹੋ ਜਿਹੀ ਗੱਲਾਂ ਸੁਣਾਈ ਦੀਆਂ ਤੁਹਾਡੇ ਵਰਗੇ ਵੀਰਾਂ ਨੂੰ, ਸਾਡਾ ਆਪਣਾ ਵੀ ਮਨ ਭਰਦਾ।
ਭਰਦਾ ਜੀ, ਭਰਦਾ। ਦੇਖੋ, ਇੱਕ 90 ਸਾਲ ਦੇ ਬਜ਼ੁਰਗ ਬਾਬਾ ਜੀ ਦੇ।
ਉਹ ਜਿਸ ਤਰ੍ਹਾਂ ਇਸ ਤਰ੍ਹਾਂ ਹੱਥ ਜੋੜ ਕੇ ਮੇਰੇ ਅਗਾੜੀ ਆਏ, "ਪੁੱਤਰਾ, ਮੈਂ ਇੰਨੀਆਂ ਚੀਜ਼ਾਂ ਨਹੀਂ ਲੈਣੀਆਂ।" ਜ਼ਮੀਰ ਲੋਕਾਂ ਦੀ ਹੈਗੀ ਆ, ਉਹਨਾਂ ਲੋਕਾਂ ਦੀ ਜ਼ਮੀਰ ਵੀ ਹੈਗੀ ਆ, ਭਾਵੇਂ ਉਹ ਘਰ ਗਰੀਬ ਦਾ ਸੀ।
ਵਾਹਿਗੁਰੂ।
ਉਹਨਾਂ ਲੋਕਾਂ ਦੀ ਜ਼ਮੀਰ ਆ ਜਿਹੜੇ ਇਸ ਤਨ ਨਾਲ ਜੁੜੇ ਨੇ, ਇਸ ਪੰਜਾਬ ਨਾਲ ਜੁੜੇ ਨੇ। ਅਸੀਂ ਉਹਨਾਂ ਦਾ ਕੋਟਨ ਕੋਟਨ ਧੰਨਵਾਦ ਇਹਨਾਂ ਵੀਰਾਂ ਦਾ ਵੀ ਕਰਦੇ ਆ, ਜਿਨ੍ਹਾਂ ਨੇ ਇਹ ਚੀਜ਼ਾਂ ਨੇ ਕੋਲ ਜਾ ਕੇ ਵੇਖਿਆ ਹੋਵੇਗਾ ਤੇ ਜਿਨ੍ਹਾਂ ਨੇ ਵੇਖਣਾ ਵੀ ਆ, ਉਹ ਜਾਓ ਪਾਣੀ ਦੇ ਵਿੱਚ ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਚੀਜ਼ ਕੀ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਛੋਟੇ ਛੋਟੇ, ਛੋਟੇ ਛੋਟੇ ਬੱਚੇ ਸੀਗੇ, ਛੋਟੇ ਛੋਟੇ ਬੱਚੇ ਮੈਂ ਦੇਖਿਆ ਜਦੋਂ ਮਤਲਬ ਕਿਤੇ ਪਾਣੀ ਦੇ ਡੁੱਬ ਕੇ ਉਹ ਵਿਚਾਰੇ ਸਿਹਤ, ਮਤਲਬ ਕਿ ਆਕੜ ਗਈਆਂ ਉਹਨਾਂ ਦੀਆਂ ਬੋਡੀਆਂ। ਵਾਹਿਗੁਰੂ, ਵਾਹਿਗੁਰੂ। ਦੇਖ ਨਹੀਂ ਹੁੰਦੀਆਂ, ਜਿਨ੍ਹਾਂ ਨੇ ਆਪਣੇ ਤਨ ਤੇ ਹੰਢਾਇਆ, ਉਹਨਾਂ ਦਾ ਕੀ ਹਾਲ ਹੋਊਗਾ। ਬੜਾ ਔਖਾ ਜੀ, ਬਹੁਤ।
ਉਹ ਲੋਕ ਵੀਰ ਜੀ ਨਹੀਂ ਮੰਗਦੇ, ਜਿਹੜੇ ਕੋਠਿਆਂ ਤੇ ਚੜ੍ਹੇ ਆ, ਜਿਹੜੀ ਆਪਣੀ ਜ਼ਮੀਰ ਨੂੰ ਇਜਾਜ਼ਤ ਦਿੰਦੇ ਨੇ, ਉਹ ਨਹੀਂ ਮੰਗਦੇ। ਮੇਰੇ ਕੋਲ 35 ਬੰਦੇ ਇੱਥੇ ਮੇਰੇ ਗੱਗੋਮਾਹਲ ਦੇ ਵੀਰ ਜਿਹੜੇ ਰਾਤ ਦਿਨ ਇੱਕ ਕਰਤੀ ਉਹਨਾਂ ਵੀਰਾਂ ਨੇ। ਇਹਦੇ ਵਿੱਚ ਮੇਰੇ ਮਜ਼ਦੂਰ ਭਰਾ ਵੀ ਨੇ, ਕਿਸਾਨ ਭਰਾ ਨੇ। ਇਹਨਾਂ ਵਿਚਾਰਿਆਂ ਨੇ 20 ਕਿਲੋ ਦੀ ਕਿੱਟ ਭਰ ਭਰ ਕੇ, ਭਰ ਭਰ ਕੇ ਅਸੀਂ ਉਹਨਾਂ ਨੂੰ ਆਖਿਆ ਇਹ ਤਰੀਕੇ ਨਾਲ ਦਈਏ। ਜੇ ਅਸੀਂ 50-50 ਕਿਲੋ ਇੱਕ ਜਣੇ ਨੂੰ ਦਿੱਤਾ, ਉਹ ਇੱਕ ਜਣੇ ਨੇ ਖਾ ਜਾਣਾ।
ਵਾਹਿਗੁਰੂ।
ਸਾਰਿਆਂ ਨੂੰ ਪ੍ਰੋਵਾਈਡ ਹੋਵੇ ਖਾਣਾ। ਜਿਹੜਾ ਲੰਗਰ ਅੰਨਦਾਤਾ ਹੈ ਜਿਹੜਾ ਸਾਡਾ ਆ, ਉਹ ਸਾਡਾ ਅੰਨਦਾਤਾ ਇਹੋ ਹੀ ਆ ਜਿਹੜੇ ਤੁਸੀਂ ਵੀਰ ਲੈ ਕੇ ਆਉਂਦੇ ਜੇ। ਤੁਹਾਡੇ ਵਿੱਚ ਗੁਰੂ
ਨਹੀਂ, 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 ਇਹ ਦੇਖੋ, ਇਹ ਅਸੀਂ ਤਾਂ ਕੁਛ, ਇਹ ਉਹ ਪਰਮਾਤਮਾ ਹੀ ਕਰਵਾਉਂਦਾ ਜੀ। ਜੇ ਕਹੀਏ ਬੰਦਾ ਕੁਛ ਨਹੀਂ ਕਰਨ ਜੋਗਾ।
ਗੁਰੂ ਨਾਨਕ ਨੇ 20 ਰੁਪਈਏ ਦਾ ਲੰਗਰ ਲਾਇਆ, ਅੱਜ ਸਾਨੂੰ ਪਤਾ ਲੱਗਾ ਆ, ਉਹ 20 ਰੁਪਈਏ ਦਾ ਅੱਜ ਵੀ ਸਾਡਾ ਚੱਲਦਾ।
ਬਿਲਕੁਲ, ਬਿਲਕੁਲ।
ਇਹ ਚੀਜ਼ਾਂ ਸਾਡੀਆਂ ਸਾਨੂੰ ਪ੍ਰਭਾਵਿਤ ਕਰਦੀਆਂ ਨੇ, ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸਣਗੀਆਂ। ਇਹ ਸੇਵਾ ਉਹਨਾਂ ਬੰਦਿਆਂ ਨੂੰ ਮਿਲਣੀ ਆ ਜਿਹੜੇ ਬੰਦੇ ਆਪਣੇ ਜਿਗਰ ਤੇ ਤਨ ਮਨ ਨਾਲ ਕਰਦੇ ਨੇ, ਜਿਹੜੇ ਇਸ ਸੇਵਾ ਦੇ ਵਿੱਚ ਖੁੱਭ ਕੇ ਚੱਲਣ ਡਏ ਨੇ ਮੇਰੇ ਵੀਰ, ਉਹਨਾਂ ਵੀਰਾਂ ਦਾ ਸਤਿਕਾਰ ਅਸੀਂ ਕਰਾਂਗੇ। ਇਹ ਸੇਵਾ ਦਾ ਫਲ ਤੁਹਾਨੂੰ ਹੁਣ ਤੇ ਨਹੀਂ ਜਾਪਦਾ, ਕੁਝ ਸਮੇਂ ਬਾਅਦ ਤੁਹਾਨੂੰ ਜਿਹੜੇ ਉਹਨਾਂ ਮਾਵਾਂ ਦੀਆਂ 95 95 ਬਜ਼ੁਰਗਾਂ ਦੀਆਂ ਅਸੀਸਾਂ ਤੁਹਾਨੂੰ ਲੱਗਣੀਆਂ ਨੇ ਨਾ, ਵਾਹਿਗੁਰੂ, ਉਹਨਾਂ ਦੇ ਤੁਹਾਨੂੰ ਪੀੜ੍ਹੀਆਂ ਤੇ ਪੀੜ੍ਹੀਆਂ ਤਰਨੇ।
ਵਾਹਿਗੁਰੂ।
ਹਾਂਜੀ, ਇਹ ਚੀਜ਼ਾਂ ਹੁੰਦੀਆਂ ਨੇ ਭਾਜੀ।
ਇਹ ਗਰਾਊਂਡ 'ਤੇ ਬੈਠ ਕੇ ਪਤਾ ਲੱਗਦਾ ਦੁੱਖ ਕੀ।
ਬਿਲਕੁਲ।
ਬਿਲਕੁਲ, ਬਿਲਕੁਲ ਭਾਜੀ, ਬਿਲਕੁਲ।
ਅੱਖਾਂ ਦੇਖੀਏ, ਗਰਾਊਂਡ 'ਚ ਬੈਠ ਬੈਠ ਕੇ।
ਗੰਦਾ ਡੰਗਰਾਂ ਦੀ ਬਦਬੂ ਹੋਣੀ, ਡੰਗਰਾਂ ਦਾ ਪਾਣੀ ਗੰਦਾ ਪੀਣਾ ਹੜ੍ਹ ਪੀੜਤ ਦੇ ਲੋਕਾਂ ਨਾਲ। ਮੇਰਾ ਇੱਥੇ ਇੱਕ ਵੀਰ ਆ, ਮੇਰੇ ਘਰ ਵੀ ਦੋ ਦਿਨ, ਇਹ ਮੇਰਾ ਵੀਰ ਹਰਪਾਲ ਸਿੰਘ ਜੀ ਸਾਡਾ ਕੈਸ਼ੀਅਰ ਹੈ, ਮੇਰਾ ਵੀਰ ਸਾਹਮਣੇ ਆ। ਜੀ। ਇਹ ਸੇਵਾ ਕਰਦਾ ਕਰਦਾ ਇਤਨਾ ਬਿਮਾਰ ਹੋ ਗਿਆ, ਇਹਨੂੰ ਨਾ ਕੋਈ ਖਾਣਾ ਪਚੇ, ਨਾ ਇਹਨੂੰ ਕੋਈ ਰੋਟੀ ਪਚੇ, ਨਾ ਪਾਣੀ ਪਚੇ, ਇਹਨੂੰ ਹਰਤੇਜ ਦੇ ਹਸਪੀਟਲ ਖੜਨਾ ਪਿਆ। ਇਹ ਮੇਰਾ ਵੀਰ ਖੱਟੀ ਪੱਗ ਵਾਲਾ ਜੋ ਆ, ਵਾਹਿਗੁਰੂ। ਪਿਛਲੇ ਬੰਨੇ ਹਰਪਾਲ ਸਿੰਘ ਜੀ ਸਾਡਾ ਬਹੁਤ ਸੀਨੀਅਰ ਬੰਦਾ ਆ। ਵਾਹਿਗੁਰੂ। ਸਾਨੂੰ ਪਤਾ ਸੀ ਇਹਨੂੰ ਕਿਸ ਤਰ੍ਹਾਂ ਬਚਾਇਆ ਉਸ ਰਾਤ, ਵਾਹਿਗੁਰੂ। ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਸਭ ਨੇ ਇੱਕ ਲੱਗ ਕੇ ਰਹੀਏ। ਇਹ ਕਰਕੇ ਸਾਡੇ ਵੀਰ ਜੀ ਹੁਣਾਂ ਨੇ ਬੜਾ ਸਾਡੇ ਨਾਲ ਸਹਿਯੋਗ ਦਿੱਤਾ, ਪਿੰਡ ਦੇ ਲੋਕਾਂ ਨੇ ਵੀ ਸਾਡੇ ਨਾਲ ਸਹਿਯੋਗ ਦਿੱਤਾ। ਕਿਉਂ ਜਿਹਦੇ ਕੋਲ ਖਾਣਾ ਅਸੀਂ ਇਹਨੇ ਨਾ ਮੰਗੋ, ਓਨਾ ਮੰਗੋ, ਅਗਲੇ ਦੇ ਘਰ ਵੀ ਜਾਵੇ।
ਮੁੜ ਕੇ ਫੇਰ ਤੁਹਾਡੇ ਫੇਰ ਤੁਹਾਡੇ ਤੋਂ ਪਹੁੰਚੂਗਾ ਨਾ।
ਫੇਰ ਤੁਹਾਡੇ ਕੋਲ ਆਵੇ। ਫੇਰ ਤੁਹਾਡੇ ਕੋਲ ਪਹੁੰਚੂਗਾ।
ਤੇ ਇੱਕ ਚੀਜ਼ ਹੋਰ
ਤੇ ਇੱਕ ਆਪਾਂ ਹੋਰ ਬੇਨਤੀ ਕਰਦੇ ਹਾਂ, ਇਹ 3 ਮਹੀਨਿਆਂ ਲਈ ਇੱਥੇ ਜਦੋਂ ਕੈਂਪ ਲੱਗਣਾ ਆ, ਟਰੈਕਟਰ ਵੀ ਹਰਿਆਣੇ ਤੋਂ ਵੀ ਆਉਣਗੇ, ਜੀ। ਹੋਰ ਇਲਾਕੇ ਤੋਂ ਵੀ ਆਉਣਗੇ, ਤੇਲ, ਡੀਜ਼ਲ, ਬੀਜ ਤੀਕਾਂ, ਖਾਦਾਂ ਤੀਕਾਂ ਆਪਾਂ ਉਹ ਚੀਜ਼ਾਂ ਦੇਵਾਂਗੇ ਵੀਰਾਂ ਕਿਸਾਨਾਂ ਨੂੰ, ਬਿਲਕੁਲ। ਜਿਨ੍ਹਾਂ ਨੂੰ ਲੋੜਮੰਦ ਆ, ਬਿਲਕੁਲ, ਬਿਲਕੁਲ। ਜਿਨ੍ਹਾਂ ਕੋਲ ਟਰੈਕਟਰ ਹੈਗੇ ਉਹਨਾਂ ਨੂੰ ਤੇਲ ਦਿੱਤਾ ਜਾਊਗਾ।
ਜੀ, ਜੀ।
ਜਿਨ੍ਹਾਂ ਨੂੰ ਮਤਲਬ ਬੀਜ ਦੀ ਲੋੜ, ਉਹਨਾਂ ਨੂੰ ਬੀਜ ਦਿੱਤਾ ਜਾਊਗਾ, ਜਿਨ੍ਹਾਂ ਨੂੰ ਟਰੈਕਟਰ ਦੀ ਲੋੜ, ਟਰੈਕਟਰ ਦਿੱਤੇ ਜਾਣਗੇ।
ਜੀ, ਆਪਾਂ ਗੱਗੋਮਾਹਲ ਦੇ ਵਿੱਚ ਹੁਣ ਇਸ ਵੇਲੇ ਖੜ੍ਹੇ ਆਂ ਤੇ ਵੀਡੀਓ ਤਕਰੀਬਨ ਸਾਰੀ ਸ਼ੂਟ ਹੋ ਗਈ ਆ ਤੇ ਇਸੇ ਜਗ੍ਹਾ ਤੇ ਬਣਿਆ ਆ ਡੰਪ। ਜਿਹੜੀਆਂ ਸੰਗਤਾਂ ਦੂਰੋਂ ਪਾਰੋਂ ਆਉਂਦੀਆਂ ਆ ਨਾ, ਅਜਨਾਲਾ ਕ੍ਰੋਸ ਕਰਕੇ, ਅਜਨਾਲੇ ਤੋਂ 10 ਕਿਲੋਮੀਟਰ ਅੱਗੇ ਜਾ ਕੇ ਆ ਨਾ ਇਹ, ਤੇ ਜਿਹੜੀਆਂ ਸੰਗਤਾਂ ਇੱਥੇ ਲੰਗਰ ਲੈ ਕੇ ਆਉਂਦੀਆਂ, ਰਸਦ ਲੈ ਕੇ ਆਉਂਦੀਆਂ ਤੇ ਕੱਪੜਾ ਲੀੜਾ ਲੈ ਕੇ ਆਉਂਦੀਆਂ, ਇਸ ਜਗ੍ਹਾ ਦੇ ਉੱਤੇ ਡੰਪ ਆ ਤੇ ਇੱਥੇ ਉਹ ਪ੍ਰੋਵਾਈਡ ਕਰਵਾਉਂਦੀਆਂ ਆ ਸੰਗਤਾਂ ਸਾਰੀਆਂ। ਤੇ ਫਿਰ ਉਹ ਇੱਥੋਂ ਇਹ ਜਿਹੜਾ ਵੀ ਸਮਾਨ ਹੁੰਦਾ ਆ, ਉਹ ਪੈਕਟਾਂ ਦੇ ਵਿੱਚ ਬਣਾ ਕੇ ਨਾ ਤੇ ਫਿਰ ਗਾਂਹ ਉਹਨਾਂ ਪਿੰਡਾਂ ਤੱਕ ਪ੍ਰੋਵਾਈਡ ਕਰਾਉਂਦੇ ਆ, ਜਿੱਥੇ ਤੱਕ ਪੈਦਲ ਜਾਣਾ ਜਾਂ ਗੱਡੀ 'ਚ ਜਾਣਾ ਥੋੜਾ ਔਖਾ ਹੋ ਜਾਂਦਾ, ਡਿਫੀਕਲਟ ਹੋ ਜਾਂਦਾ ਹੈ ਨਾ, ਤੇ ਉਸ ਜਗ੍ਹਾ ਤੱਕ ਫਿਰ ਇਹ ਪ੍ਰੋਵਾਈਡ ਕਰਾਉਂਦੇ ਆ ਨਾ। ਤੇ ਇਸ ਵੀਡੀਓ 'ਚ ਇੰਨਾ ਹੀ, ਤੇ ਇਹ ਵੀਡੀਓ ਆਪਾਂ ਹੁਣ ਅਪਲੋਡ ਕਰ ਦੇਣੀ ਹੈ ਤੇ ਬਾਕੀ ਆਪਾਂ ਜੋ ਵੀ ਆ ਆਪਾਂ ਗਾਂਹ ਜਾਵਾਂਗੇ। ਕਿਹੜਾ ਪਿੰਡ ਸੀ ਵੀਰਾ ਜੀ ਉਹ ਤੁਹਾਡੇ, ਜਿੱਥੇ ਬਿਲਕੁਲ ਪਾਣੀ ਹਜੇ ਵੀ ਕਹਿੰਦੇ ਲੱਕ ਲੱਕ ਸਾਣ ਹੈਗਾ ਆ ਨਾ? ਤੇ ਆਪਾਂ ਕੱਲ ਉੱਥੇ ਜਾਵਾਂਗੇ, ਸਵੇਰੇ ਮਾਰਨਿੰਗ ਵੀਡੀਓ ਉੱਥੇ ਦੀ ਪਾਵਾਂਗੇ, ਰਾਈਟ? ਤੇ ਆਹ ਵੀਡੀਓ ਤੁਹਾਨੂੰ
ਹੱਕਦਾਰ ਹੈਗਾ ਸਮਾਨ ਵੰਡਣ ਦਾ, ਉਹ ਏਰੀਆ ਹੱਕਦਾਰ ਹੈਗਾ।
ਕੀ ਬਾਤ ਆ, ਦੱਸੋ ਦੁਬਾਰਾ ਇੱਕ ਵਾਰੀ।
ਉਹ ਏਰੀਆ ਹੱਕਦਾਰ ਹੈਗਾ ਸਮਾਨ ਵੰਡਣ ਦਾ।
ਜੀ ਜੀ। ਬਾਕੀ ਜਿੰਨੇ ਵੀਡੀਓ ਸੁਣ ਵੀ ਰਹੇ ਆ, ਦੇਖ ਰਹੇ ਆ ਨਾ, ਤੇ ਵੀਰੇ ਹੁਣਾਂ ਨੇ ਕਹੀ ਆ ਵੀ ਉਹ ਜੀ ਜੀ ਜੀ।
ਨਾਲ ਹੀ ਆ। ਥੋੜਾ ਫਰਕ ਪੈਣਾ ਹੀ ਨਾਲੇ।
ਸਵੇਰੇ ਦੇ ਕੇ ਜਾਓਗੇ।
ਜੀ, ਜੀ।
ਰਾਤ ਪੈ ਜਾਣੀ ਹੈ।
ਜੀ ਜੀ।
ਨਹੀਂ, ਹੁਣ ਨਹੀਂ ਫਾਇਦਾ ਕੋਈ।
ਤੁਹਾਡੇ ਕੋਲ ਰਹੂੰਗੇ।
ਜੀ ਜੀ।
ਠੀਕ ਹੈ ਜੀ। ਇਹ ਜਿਹੜਾ ਸਾਡੇ ਦੇਖਿਆ ਹੋਣਾ, ਉਹ ਇੱਥੇ ਖਾਣਾ ਪੀਣਾ ਤੁਹਾਡੇ ਕੋਲ।
ਜੀ ਜੀ।
ਸਵੇਰੇ ਸਵੇਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।